ਇੱਦਾਂ ਆਉਂਦੀ ਹੈ।
ਸਭ ਕੁਝ ਪਤਾ ਭੈਣ ਜੀ ਤੁਹਾਨੂੰ। You are not a illiterate. ਐਡਾ ਸ਼ੋਰੂਮ 'ਤੇ ਆ ਰਹੇ ਹੋ, ਸਾਨੂੰ ਸਾਰਾ ਕੁਝ ਪਤਾ।
ਨਹੀਂ, ਅਸੀਂ ਗੱਡੀ ਇੱਦਾਂ ਲਗਾਉਂਦੇ ਹਾਂ ਤੇ ਗੱਡੀਆਂ ਦੀ
ਦੇਖੋ, ਜਿੱਦ ਹੈ ਨਾ ਜਿਹੜੀ ਜੀ, ਕੋਈ ਵੀ ਕਿਸੇ ਵੀ ਚੀਜ਼ ਦੀ ਜਿੱਦ ਅੱਛੀ ਨਹੀਂ ਹੁੰਦੀ।
ਜਿੱਦ ਨਹੀਂ ਹੈ ਅਸੀਂ ਤੁਹਾਨੂੰ।
ਕੱਲ ਚਲਾਨ ਹੋਇਆ, ਕੱਲ ਚਲਾਨ ਹੋਇਆ ਦਾ।
ਹਾਂਜੀ। ਕੱਲ੍ਹ ਚਲਾਨ ਕਿਹਨੇ ਕੀਤਾ?
ਹਾਂਜੀ, ਕੱਲ ਹੋਇਆ ਚਲਾਨ।
ਦੇਖੋ, ਇੱਦਾਂ ਤਾਂ ਚਲਾਨ
ਕੱਲ ਤੁਸੀਂ ਕਿ- ਫਿਰ ਨਹੀਂ ਜੇ ਤੁਸੀਂ ਮੰਨ ਰਹੇ, ਕੀ ਕਰੀਏ? ਤੇ ਤੁਹਾਨੂੰ ਮੈਂ ਕਿਉਂ ਦੱਸੀਏ ਜੀ?
ਤੁਸੀਂ ਸਾਨੂੰ ਅੰਦਰ ਦੱਸੋ ਨਾ, ਤੁਸੀਂ ਬਾਹਰ
ਅਸੀਂ ਕਿਉਂ ਦੱਸੀਏ? ਨਹੀਂ ਨਹੀਂ, ਅਸੀਂ ਨਹੀਂ ਦੱਸਦੇ ਜੀ। ਨਾ ਸਾਡਾ ਕਿਤੇ ਕਾਨੂੰਨ 'ਚ ਲਿਖਿਆ ਵੀ ਵਾਰਨਿੰਗ ਦੇਣੀ ਹੈ ਨਾ। ਹੋਰ ਕੁਝ ਸਿੱਖਣਾ, ਹੋਰ ਦੱਸੋ।
ਨਹੀਂ, ਇੱਦਾਂ ਦਾ ਚਲਾਨ ਗਲਤ ਚੀਜ਼ ਹੈ ਨਾ, ਤੁਸੀਂ ਅੰਦਰ ਇਨਫੋਰਮ ਕਰੋ ਸਾਨੂੰ।
ਹੈਂ ਜੀ, ਵਧੀਆ ਨਾ? ਹਾਂ, ਲਾਈਕ it.
ਨਹੀਂ, ਬ- ਤੁਹਾਨੂੰ ਦੱਸਣਾ।
ਤੁਸੀਂ ਨਾ ਮੰਨਿਓ, ਤੁਸੀਂ ਜੋ ਮਰਜ਼ੀ ਕਰੀ ਜਾਓ।
ਨਹੀਂ, ਇਹ ਇਹ ਬਾਹਰੋਂ ਆਏ ਨੇ, ਐਨ ਆਰ I ਨੇ ਤਾਂ ਵੈਸੇ ਆਏ ਨੇ।
ਦੇਖੋ, ਐਨ ਆਰ ਆਈ ਆ, ਇੱਜ਼ਤ ਨਾਲ ਆਪਣਾ ਅੰਦਰ ਬੈਠੇ।
ਨਹੀਂ ਨਹੀਂ, ਇਹ ਵੈਸੇ ਵੀ ਆਏ ਨੇ, ਦੁਕਾਨ ਤੇ ਆਏ ਨੇ।
ਫਿਰ ਦੁਕਾਨ ਤੇ ਆਏ ਨਾ, ਆਪਣਾ ਦੁਕਾਨ 'ਚ ਬੈਠੇ। ਮੇਰੇ ਨਾਲ ਬਹਿਸ ਕਰਨ ਥੋੜੀ। ਮੈਂ ਐਨ ਆਰ ਆਈ ਆ ਤਾਂ ਮੇਰੇ ਸਿਰ ਚੜੂਗਾ ਹੈ?
You can
ਨਹੀਂ, ਕਿਉਂ ਕਰੀਏ? ਕਿਉਂ, ਵਾਈ? ਤੁਹਾਡੇ, ਤੁਸੀਂ ਕਿਹੜੀ ਕੰਟਰੀ ਤੋਂ ਆਏ ਆ? ਉੱਥੇ ਅਮਰੀਕਾ ਵਾਰਨ ਕਰਦੇ ਆ? ਉੱਥੇ ਵਾਰਨ ਕਰਦੇ ਆ ਲੋਕਾਂ ਨੂੰ? ਦਿਖਾਇਓ ਮੈਨੂੰ ਕਿੱਥੇ ਕਿਤੇ ਵਾਰਨਿੰਗ, ਕਦੇ ਅਮਰੀਕਾ ਪੁਲਿਸ ਦੀ ਕੋਈ ਵਾਰਨਿੰਗ ਆਈ ਹੋਵੇ। ਉਹ ਛੱਡੋ ਯਾਰ, ਅਸੀਂ ਇੱਥੇ ਅਨਪੜ੍ਹ ਨਹੀਂ ਹੈਗੇ, ਠੀਕ ਹੈ ਨਾ?
ਨਹੀਂ, ਤੁਸੀਂ ਤੁਹਾਨੂੰ ਅਸੀਂ ਅਸੀਂ ਆਪਣੇ ਅੱਗੇ ਲਗਾਈ, ਆਪਣੀ ਸਪੇਸ ਦੇ ਅੱਗੇ ਲਗਾਈ ਹੈ।
ਭੈਣ ਜੀ, ਦੇਖੋ, ਸਿੰਪਲ ਗੱਲ ਹੈ, ਤੁਸੀਂ ਆਪਣੇ ਅੱਗੇ ਲਾਓ ਉਹਨੂੰ।